ਹਾਂਜੀ, ਕੀ ਦੋਸਤੋ ਤੁਸੀਂ ਆਪਣੇ ਵਾਲਾਂ ਦੀ ਸਮੱਸਿਆ ਤੋਂ ਪਰੇਸ਼ਾਨ ਹੋ? ਕੀ ਤੁਹਾਡੇ ਜਿਹੜੇ ਵਾਲ ਨੇ ਝੜ ਰਹੇ ਨੇ? ਕੀ ਤੁਹਾਡੇ ਵਾਲਾਂ ਦੀ ਜਿਹੜੀ ਗਰੋਥ ਹੈ ਉਹ ਹੋ ਨਹੀਂ ਰਹੀ? ਕੀ ਤੁਹਾਡੇ ਵਾਲ ਨਿੱਕੇ ਨਿੱਕੇ ਨੇ? ਕੀ ਤੁਹਾਡੇ ਵਾਲਾਂ ਦੇ ਵਿੱਚ ਸ਼ਿਕਰੀਆਂ ਨੇ? ਕੀ ਤੁਹਾਡੇ ਵਾਲਾਂ ਦੇ ਵਿੱਚ ਜੂਆਂ ਨੇ? ਕੀ ਤੁਹਾਡੇ ਵਾਲਾਂ ਦੇ ਵਿੱਚ ਕਾਰ ਹੈ ਜਾਂ ਤੁਹਾਡੇ ਦਾੜੀ ਦੇ ਮੁੱਛਾਂ ਦੇ ਵਾਲ ਹੈ ਜਿਹੜੇ ਉਹ ਨਹੀਂ ਵਧ ਰਹੇ? ਕੀ ਤੁਹਾਡੀ ਦਾੜੀ ਛੋਟੀ ਹੈ ਜਾਂ ਕੋਈ ਵੀ ਵਾਲਾਂ ਦੀ ਪ੍ਰੋਬਲਮ ਹੈ? ਤੁਹਾਡੇ ਵਾਲ ਉਮਰ ਤੋਂ ਪਹਿਲਾਂ ਸਫੇਦ ਹੋ ਚੁੱਕੇ ਨੇ, ਤੁਹਾਨੂੰ ਡਾਈ ਲਾਉਣੀ ਪੈ ਰਹੀ ਹੈ। ਦੋਸਤੋ, ਕੀ ਤੁਹਾਡੇ ਵਾਲ ਝੜ ਰਹੇ ਨੇ? ਜਦੋਂ ਤੁਸੀਂ ਹੱਥ ਫੇਰਦੇ ਹੋ ਤੁਹਾਡੇ ਹੱਥਾਂ ਦੇ ਵਿੱਚ ਵਾਲ ਆ ਜਾਂਦੇ ਨੇ। ਇਹ ਸਮੱਸਿਆ ਦਾ ਹੱਲ ਆ ਇਹ ਤੇਲ ਮੇਰੇ ਕੋਲੇ ਮਨੀ ਬੈਕ ਗਰੰਟੀ ਆ, ਮਨੀ ਬੈਕ ਗਰੰਟੀ ਆ। ਹਿੱਕ ਥਾਪੜ ਕੇ ਕਹਿੰਦੇ ਆ, ਜੇ ਇਹ ਤੇਲ ਨੇ ਨਾ ਕੰਮ ਕੀਤਾ ਤੁਹਾਡੇ ਸਾਰੇ ਪੈਸੇ ਵਾਪਸ। ਘਰ ਬੈਠੇ ਪਾਰਸਲ ਤੁਸੀਂ ਮੰਗਵਾ ਸਕਦੇ ਹੋ। ਬਹੁਤ ਹੀ ਸਸਤਾ ਤੇ ਘੈਂਟ ਤੇਲ ਆ ਦੋਸਤੋ, ਬਹੁਤ ਜ਼ਿਆਦਾ ਰਿਜ਼ਲਟ ਨੇ। ਰਿਜ਼ਲਟ ਵੀ ਤੁਹਾਨੂੰ ਦਿਖਾਉਣਾ ਮੈਂ, ਜਿਹੜੇ ਲੋਕ ਵਰਤ ਚੁੱਕੇ ਨੇ, ਜਿਹੜੇ ਲੋਕਾਂ ਨੂੰ ਰਿਜ਼ਲਟ ਮਿਲ ਚੁੱਕਿਆ। ਘਰ ਬੈਠੇ ਦੇਸਾਂ ਵਿਦੇਸਾਂ ਦੇ ਵਿੱਚ ਮੰਗਵਾ ਸਕਦੇ ਹੋ। ਜਿਨ੍ਹਾਂ ਲੋਕਾਂ ਦਾ ਗੰਜਾਪਨ ਵੀ ਆ ਚੁੱਕਿਆ ਤੇ ਉਹਨਾਂ ਦੇ ਵੀ ਵਾਲ ਆਉਣੇ ਸ਼ੁਰੂ ਹੋ ਚੁੱਕੇ ਨੇ। ਇੰਨੇ ਚਮਤਕਾਰੀ ਰਿਜ਼ਲਟ ਸਾਨੂੰ ਮਿਲੇ ਨੇ, ਸਾਡੀਆਂ ਆਪ ਦੀਆਂ ਅੱਖਾਂ ਯਕੀਨ ਨਹੀਂ ਕਰ ਰਹੀਆਂ ਵੀ ਇੰਨਾ ਤਕੜਾ ਰਿਜ਼ਲਟ ਇਹਦਾ ਆਇਆ ਵਾਲਾਂ ਦਾ। ਦੋਸਤੋ, ਬਹੁਤ ਹੀ ਵਧੀਆ ਰਿਜ਼ਲਟ ਹੈ ਇਹਦੇ ਤੇਲ ਦੇ, ਤੇ ਤੁਸੀਂ ਵਰਤੋ ਤੇ ਘਰ ਬੈਠੇ ਮੰਗਵਾਓ। ਇਹਨੂੰ ਔਰਤਾਂ ਵੀ ਵਰਤ ਸਕਦੀਆਂ ਨੇ, ਬੱਚੇ ਵੀ, ਨੌਜਵਾਨ ਹਰ ਵਰਤ ਸਕਦੇ ਆ। ਜਦੋਂ ਤੁਸੀਂ ਵਾਲਾਂ ਤੇ ਲਾ ਲਿਆ, ਤੁਹਾਡੇ ਵਾਲ ਤੇ ਪੂਰੇ ਕਾਲਸ ਆ ਜੂਗੀ, ਕਾਲੇ ਹੋ ਜਾਣਗੇ ਵਾਲ, ਕਾਲਾ ਰੰਗ ਹੋ ਜੂਗਾ ਵਾਲਾਂ ਦਾ, ਤੇ ਤੁਹਾਨੂੰ ਲੋਕ ਐਂ ਕਹਿਣਗੇ ਕਲਰ ਲਾਈ ਯਾਰ ਤੇ ਕਲਰ ਲਾਇਆ ਵਾਲਾਂ ਨੂੰ ਤੇ ਕਾਲੇ ਕੀਤੇ ਨੇ, ਤੇ ਚਮਤਕਾਰੀ, ਅੱਖਾਂ ਨੇ ਤੁਹਾਡੇ ਯਕੀਨ ਨਹੀਂ ਕਰਨਾ, ਬਹੁਤ ਘੈਂਟ। ਤੇ ਰਿਜ਼ਲਟ ਵੀ ਦੇਖੋ। ਹੁਣ ਪੂਰੀ ਵੀਡੀਓ ਨੂੰ ਸ਼ੇਅਰ ਕਰੋ ਤੇ ਤਾਂ ਕਿ ਜਿਹੜੇ ਲੋਕ ਵਾਲਾਂ ਦੀ ਸਮੱਸਿਆ ਨਾਲ ਜੂਝ ਰਹੇ ਨੇ ਤੇ ਘਰ ਬੈਠੇ ਮੰਗਵਾਓ। ਦਿੱਤੇ ਗਏ ਨੰਬਰ ਤੇ ਸਾਡੇ ਤੇ WhatsApp ਵੀ ਚੱਲਦਾ, Google Pay ਵੀ ਚੱਲਦਾ, ਤੇ ਫੋਨ ਕਰੋ ਸਾਨੂੰ ਤੇ ਮੰਗਾਓ। ਦੇਸਾਂ ਵਿਦੇਸਾਂ ਦੇ ਵਿੱਚ ਵੀ ਜੇ ਤੁਸੀਂ ਮੰਗਾਉਣਾ ਚਾਹੁੰਦੇ ਹੋ ਤੇ ਅਸੀਂ ਦੇਸਾਂ ਵਿਦੇਸਾਂ ਦੇ ਵਿੱਚ ਵੀ ਭੇਜਦੇ ਹਾਂ, ਤੇ ਉੱਥੇ ਪਾਰਸਲ ਦਾ ਜਿਹੜਾ ਕਾਫੀ ਮਹਿੰਗਾ ਪੈ ਜਾਂਦਾ, ਇਸ ਕਰਕੇ ਤੁਸੀਂ ਪੰਜਾਬ ਦੇ ਵਿੱਚ ਮੰਗਾ ਸਕਦੇ ਹੋ। ਜਾਂ ਕਾਫੀ ਹੁਣ ਮੈਂ ਇੰਗਲੈਂਡ ਦੇ ਵਿੱਚ ਗਿਆ ਸੀ, ਇੰਗਲੈਂਡ ਦੇ ਵਿੱਚ ਪੰਜਾਹ ਪੰਜਾਹ ਸੀਸੀਆਂ, ਸੌ ਸੌ ਸੀਸੀ ਅਸੀਂ ਇਕੱਠੀ ਭੇਜ ਰਹੇ ਹਾਂ, ਉੱਥੇ ਵੀ ਬਹੁਤ ਸਾਰੇ ਲੋਕ ਮੰਗਾ ਰਹੇ ਨੇ। ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਟੋਪੀਆਂ ਲੈਂਦੇ ਸੀਗੇ, ਹੋਰ ਬੜਾ ਤੇਲ ਆ ਜਿਹੜਾ ਸਾਤੋਂ ਪੂਰਾ ਨਹੀਂ ਹੋ ਰਿਹਾ ਦੋਸਤੋ, ਪੂਰਾ ਨਹੀਂ ਹੋ ਰਿਹਾ। ਦਿਨ ਰਾਤ ਜੜੀ ਬੂਟੀਆਂ ਲਿਆਉਂਦੇ ਆ, ਤੇਲ ਬਣਾਉਂਦੇ ਆ, ਫਿਰ ਡਿਮਾਂਡ ਇੰਨੀ ਜ਼ਿਆਦਾ ਹੈਗੀ ਕਿਉਂਕਿ ਰਿਜ਼ਲਟ ਹੀ ਸਿਰਾਂ ਨੇ ਬਾਬਾ ਸਿਰਾ, ਮਨੀ ਬੈਕ ਗਰੰਟੀ ਆ, ਕੋਈ ਦਿੰਦਾ ਨਹੀਂ ਅੱਜ ਤੱਕ, ਤੇ ਪੈਸੇ ਆਪਾਂ ਵਾਪਸ ਕਰਦੇ ਹਾਂ। ਘਰ ਬੈਠੇ ਮੰਗਾਓ, ਤੇਲ ਨੂੰ ਵਰਤੋ, ਬਹੁਤ ਵਧੀਆ ਰਿਜ਼ਲਟ ਹੈ। ਜਦੋਂ ਤੁਸੀਂ ਦੂਜੇ ਦਿਨ ਤੀਜੇ ਦਿਨ ਲਾਤਾ, ਤੁਹਾਡੇ ਵਾਲ ਝੜਨੇ ਬੰਦ। ਜੇ ਨਾ ਬੰਦ ਹੋਏ ਤਾਂ ਤੁਸੀਂ ਤੇਲ ਮੈਨੂੰ ਦੇ ਜਿਓ ਤੇ ਆਪਣੇ ਪੈਸੇ ਲੈ ਜਿਓ, ਇੰਨੀ ਕੋਈ ਚੈਲੰਜ ਨਹੀਂ ਕਰਦਾ ਹੈਗਾ। ਹੁਣ ਰਿਜ਼ਲਟ ਦੇਖਿਓ।
ਤੋਂ ਮੈਂ ਹੇਅਰ ਗਰੋਥ ਆਇਲ ਲਿਆ ਸੀ। ਮੇਰੇ ਦਾੜ੍ਹੀ ਥੋੜ੍ਹੀ ਘੱਟ ਸੀ, ਮੁੱਛਾਂ ਦੀ ਗਰੋਥ ਵੀ ਘੱਟ ਸੀ ਅਤੇ ਇਹਦੇ ਨਾਲ ਮੇਰੀ ਦਾੜ੍ਹੀ ਸੰਘਣੀ ਆ ਗਈ ਅਤੇ ਮੁੱਛਾਂ ਦੀ ਗਰੋਥ ਵੀ ਹੋਈ। ਧੰਨਵਾਦ।
ਹਾਂ, ਬਥੇਰੇ ਸੋਹਣੇ ਆਉਂਦਾ।